कुसंग करे एमा पछि हारा बात न होए अनु परिणाम बहु भगव को तो है तौ सरस्वती भजन के जेड़े जेड़े कुसंग करयो तेनी दशा के विषय आओ भगत बाबोला समझोलो बलती अग्नि मा जइने उराई नुगरा नो ਤੋੜੀਏ ਰੇ ਜੀ ਕਦਾ ਜਾਂ ਕੋੜ ਕੇ ਦਰਿਓ ਹੋਇ ਤੋ ਐਮਾ ਬੜੀ ਜਾਉ ਕੇ ਸਾਗਰ ਨਾ ਤੋੜੀਏ ਜਈਨੇ ਸਮਾਈ ਰੇ ਕੋਣ ਨੁਗਨਾ ਨੋ ਨੇੜੋ ਨਵਕਨੂ ਰੇ ਨਵਤੋੜੀਏ ਜੀਵਣੋ ਲਿਧੈ ਨੋ ਜੜੇ ਰਾਜਾ ਦੇਸ ਰੋ ਘੁਮੂ ਜਿਵਣੋ ਲਿਧੈ ਨੋ ਜੜੇ ਰਾਜਾ ਦੇਸ ਰੋ ਘੁਮੂ ਅਯੋ ਗਿਆਨ ਮੂਲੀ ਆ ਉਖੇੜਿਆ ਰੇ ਮੁੜਿਆ ਰੇ ਮੁਖੇੜਿਆ ਰੇ ਰਜਣਾ ਆ ਸਿਤਾ ਰਾਮ ਨੇ ਰੇ ਬਲਤੀ ਅਗਣੀ ਮਾਰੇ ਗੁਰਨਾਮ ਤੋリエ ਜੈਨੇ ਸਮਾਈ ਪੜਿ ਉਗਨਾ ਨਾਮ ਨੇੜੋ ਲੋਕ ਕਰੀਏ ਰੇ ਜੀ ਆਇਆ ਧਰੀ ਮਾਲਵਾ ਜੋ ਕਿ ਫੜਦਾ ਹਰ ਦਾ ਬਦੂ ਈਸ਼ਵਰਕ ਸੇ ਪਰ ਮਾਤਾ ਕਹਿ ਕਹੇ ਕਿ ਗੁਰਸਰਾਂ ਨੂੰ ਸੰਗ ਕਰਿਓ ਹੈ ਅਤੇ ਇਹਨਾਂ ਕੇਵਾਂ ਪ੍ਰਮਾਣ ਬਦੂ ਕਰਿਓ

ਜੋ ਆ ਕੇ ਰੀ ਮੁੱਤਿ ਫਲਟਾਉਣੀ ਵਿਸ਼ਮਨੀ ਬੁਧੇ ਜੋ ਪਰਮਾਣੀ ਰੇ ਤਾਦੇ ਨਹੀਂ ਹਣੀਆਂ ਮੇਰੇ ਟਣਾ ਰੇ ਜੀ ਵਿਸ਼ਮਨੀ ਉਧੇ ਜੋ ਪਰਮਾਣੀ ਰੇ ਦਾਦੇ ਨਹੀਂ ਹਣੀਆਂ ਇਕਨਾਰੇ ਜੀ ਆਬਰਤ ਨਯਦਵਾ ਅਸ਼ਮਵਿਤਾ ਮਹਾਂ ਪਤਰ ਮਹਾਰਗ ਜੋਕੇ pote ਪ੍ਰਤੀਜਨਾ ਬਧਤਾ ਜੇਤਤੇ ਸ੍ਰਿ ਇਛਾ ਬੜਵਾਣ ਪਰ ਇਹ ਕੌਰੋਨਾ ਪਖਸ਼ ਰਤਾ ਜੋਕੇ ਵਿਸ਼ਪੁਤਤਾ ਵਿਸ਼ਪੁਤਤਾ ਜੈਨਾ ਮਹਾਂ ਪ੍ਰੇ રાજા hmm, માંડવી <heute recessed isolation> <audionek> ਮਲਵਾ ਰਾਜਾ ਮੰਨ ਲਿਖ ਜਾਏ ਆਹ ਉਹੋ ਭਰਾ ਮੰਨ ਲਿਖ ਨੇ ਲੱਖ ਪਾਇ ਮੈਂ ਬਹੁ ਸਮਝਾਇਆ ਬਹੁ ਸਮਝਾਇਆ ਰਾਣੀ ਜਾ ਰਿਤ ਰਾਪੜੂ ਰਹੇ ਨਹੀਂ ਅਬ ਤੋ ਮਾਗੇ ਸਵੇਖ ਤੋ ਮਨੇ ਹਮਾਰੇ ਮੰਨ ਲੈ ਆਏ ਮੋਲੀ ਜਾ ਮਹੇਪਾਲ ਤਰਣਾ ਜਿਤ ਜਿਤ ਸੁਣਾ ਨੇ ਜਾ ਭਾਣੀ ਜਾ ਮਹਿਪਾਲ ਤਣਾ ਤੋ ਜਟ ਧੁਨਾਣੇ ਜਾ ਬੜਾ ਰਕੀ ਅਜੂ ਬਾ ਮਗਲੇ ਤੋ ਕਾਮ ਮੰਗਲੇ ਦਰਵਾਜੇ ਦਰਵਾਨ ਰਾਤਾਰਾ ਰਹੇ ਨੇ ਗਏ ਖੇਤਾਂ ਦੇ ਮਹਾਨ ਲੋਕ ਪੁਕਾਰਿਆ ਮਾਂ ਦਰਵਾں ਰਾਤ ਆ ਰਹਾ ਰਹੇ ਹਨੀ ਵੈਰੀ ਗੁਰ ਪਠਾਨ ਇਹ ਬਬਤ ਸ਼ਾਲਾ ਬਣ ਰਿਹਾ ਕੁੰਡੇ ਪੁਰਾਨ ਭਗਵਤ ਆਉ ਆਉ ਆਇ ਕਾਇ ਰਹੇ ਹਨੀ ਯਾ ਕਲਮਾ ਬਟਾਇਓ ਜਾਰੇ ਰਾ ਮਾਨ ਲੀ ਕੇ ਇਤਲੂ ਕਿਦੂ ਕੇ ਤੁਮੇ ਮਨੇ ਸ਼ਰਾਪ ਆਪੋ ਥੇ ਜਾਰੇ ਨਾਗਬਾਏ ਮੈਂ ਇਤਲੂ ਕਿਦੂ ਕੇ ਨਾ ਸ਼ਰਾਪ ਨਹੀਂ ਆਕਦੀ ਹੈ ਹੈ ਸ਼ਰਾਪ ਨਹੀਂ ਆਕਦੀ ਪਰ ਉਹ ਜੇ ਨਜ਼ਰੇ ਨੂਕ ਨੀ ਇਹ ਤਨਾ ਕਹਉ ਜਨਰਦਨ ਲੋਕ ਪ੍ਰੇਤ ਰੰਗ ਬੋਲ ਲੈ ਕਿਹਦੀ ਦਿਸ਼ਾ ਤੈਨੂੰ ਜੂ ਕੋ ਮਤੇ ਭੇਰ ਵੀ ਜੂ ਰਜਾ ਮੰਡਲੀ ਇਕ ਨਹੀਂ ਜੁਨਾਣੋ ਘੂਲੇ ਜੋਖਮ ਕੋ ਕਮਾਣੂ ਲੈ ਹਿੰਦੂਆਣੋ ਕੋਇ ਮਾ ਅਤੁਤੇ ਵੇ ਬਲਤੀ ਅਗਨੇ ਮਾਰੇ ਉਰਾਈ ਲੈ ਨੁਗਰਾਨੋ ગણેશ ગણાવ્યો હોય પણ કગ કે કુસોમ પદ જેને થાશે રે ચોરાશી ચાર ના ਕਾਗ ਕੇ ਕੁਸੰਪ ਜੇ ਨੇ ਥਾਸੇ ਤੋਰਾਸੀ ਜੇ ਨੇ ਸ਼ਰਦਾ ਜੀਵਨ ਮਾ ਜੀ ਸਮਝਾਇਆ ਹੈ ਸਮਝਾਇਆ ਬੁੱਧੇ ਜੇ ਕੋ ਤੇ ਯਮ ਦੂਰ ਦੂਰ ਹੋਈ ਜਾ ਹੈ ਕਿਹਾਰੇ ਕਿ ਕੁਸੰਪ ਜੋ ਦਾਇ ਤੋ ਕੁਸੰਪ ਦਾਇ ਤੋ ਇਹ ਬਦੂਆ ਜੁਰ ਮਤੀ ਹੰਗਣ ਬਹੁ ਆਗੇ ਵਈ ਜਾਏ ਕਾਗ ਕੇ કુ સંપજે લે થસે રે ચોરાસી દેની એ ચોરાસી એની શારદા રેજી બળતી અગની માં ઓરાય રે રુગણા